ਸਿਆਣੇ ਕਹਿੰਦੇ ਆ ਵੀ ਭੁੱਖੇ ਮਰ ਜਾਣਾ, ਕਦੇ ਕਿਸੇ ਤੋਂ ਹੈਲਪ ਨਾ ਮੰਗਿਓ, ਕਦੇ ਕਿਸੇ ਤੋਂ ਭੀਖ ਨਾ ਮੰਗਿਓ, ਖਾਸ ਕਰ ਇੱਕ ਚਾਰ ਤਰ੍ਹਾਂ ਦੇ ਲੋਕਾਂ ਤੋਂ। ਉਹ ਅੱਗੇ ਜਾ ਕੇ ਆਪਾਂ ਗੱਲ ਕਰਾਂਗੇ ਕਿ ਕਿਹੜੇ ਅਜਿਹੇ ਉਹ ਚਾਰ ਲੋਕ ਆ ਜਿਨ੍ਹਾਂ ਤੋਂ ਕਦੇ ਹੈਲਪ ਨਹੀਂ ਮੰਗਣੀ ਚਾਹੀਦੀ। ਉਹ ਹੈਲਪ ਕਰਨ ਦੀ ਬਜਾਏ ਸਾਨੂੰ ਕਿਸੇ ਹੋਰ ਹੀ ਚੱਕਰ 'ਚ ਫਸਾ ਦਿੰਦੇ ਆ, ਹੋਰ ਹੀ ਰਸਤੇ ਸਾਨੂੰ ਪਾ ਦਿੰਦੇ ਆ, ਸਹੀ ਸਲਾਹ ਨਹੀਂ ਦਿੰਦੇ, ਹੈਲਪ ਤਾਂ ਸਾਡੀ ਕੀ ਕਰਨੀ। ਇੱਕ ਕਾਂ ਦੀਆਂ ਬਹੁਤ ਸਿਆਣੀਆਂ ਗੱਲਾਂ, ਬੜੀਆਂ ਗਿਆਨਵਾਨ ਇੱਕ ਕਾਂ ਦੀਆਂ ਗੱਲਾਂ ਜ਼ਰੂਰ ਸੁਣਿਓ, ਵੀਡੀਓ ਪੂਰੀ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਚੰਗੀ ਲੱਗੀ ਗੱਲ ਤਾਂ ਸ਼ੇਅਰ ਵੀ ਕਰ ਲਿਓ। ਬੜੇ ਪੁਰਾਣੇ ਸਮੇਂ ਦੀ ਗੱਲ ਹੈ ਦੋਸਤੋ, ਇੱਕ ਜੰਗਲ ਵਿੱਚ ਕਾਵਾਂ ਦਾ ਜੋੜਾ ਰਹਿੰਦਾ, ਜਿਹਦੇ ਮੇਲ ਔਰ ਫੀਮੇਲ ਦੋਨੋਂ ਹੁੰਦੇ, ਪਰਿਵਾਰ ਹੁੰਦਾ ਇੱਕ। ਉਸ ਜੰਗਲ ਵਿੱਚ ਬਹੁਤ ਸਾਲਾਂ ਤੋਂ ਬਰਸਾਤ ਨਹੀਂ ਹੋਈ, ਮੀਂਹ ਨਹੀਂ ਪਿਆ, ਉੱਥੇ ਸੋਕਾ ਪੈ ਗਿਆ, ਅਕਾਲ ਪੈ ਗਿਆ। ਉੱਥੇ ਕਿਸੇ ਵੀ ਜਾਨਵਰ ਦੇ ਖਾਣ ਨੂੰ ਕੁਛ ਨਾ ਬਚਿਆ। ਹੌਲੀ ਹੌਲੀ ਜਾਨਵਰ ਉਹ ਜੰਗਲ ਛੱਡ ਕੇ ਜਾਣ ਲੱਗ ਪਏ, ਦੂਜੇ ਰਾਜਾਂ ਵੱਲ ਰੁੱਖ ਕਰ ਲਿਆ, ਦੂਜੇ ਜੰਗਲਾਂ ਵੱਲ ਤੁਰਨਾ ਸ਼ੁਰੂ ਹੋ ਗਏ, ਆਪਦਾ ਘਰ ਛੱਡਣਾ ਸ਼ੁਰੂ ਹੋ ਗਏ, ਕਿਉਂਕਿ ਕਾਲ ਪੈ ਗਈ, ਖਾਣ ਨੂੰ ਕੁਛ ਹੈ ਨਹੀਂ ਸੀ ਉੱਥੇ। ਤੇ ਜਦੋਂ ਕਾਂ ਨੇ ਵੀ ਕਿਹਾ ਕਿ ਆਪਾਂ ਵੀ ਚੱਲੀਏ, ਜੰਗਲ ਛੱਡ ਦਈਏ ਆਪਾਂ, ਤੇ ਦੂਜਾ ਫੀਮੇਲ ਕਾਂ ਮੰਨੀ ਨਹੀਂ, ਕਹਿੰਦੀ ਨਹੀਂ ਆਪਾਂ ਇੱਥੇ ਰਹਿਣਾ, ਹੋਰ ਵੀ ਕਈ ਜੀਵ ਜੰਤੂ ਜਾਨਵਰ ਹੈਗੇ ਆ, ਉਹਨਾਂ ਨਾਲ ਆਪਾਂ ਰਹੀ ਜਾਵਾਂਗੇ। ਪਰ ਕਾਂ ਕਹਿੰਦਾ ਕਿ ਆਪਾਂ ਨੂੰ ਇੱਥੇ ਖਾਣ ਨੂੰ ਕੁਛ ਨਹੀਂ ਮਿਲਣਾ, ਭੁੱਖੇ ਮਰ ਜਾਂਗੇ। ਇਦਾਂ ਹੀ ਇੱਕ ਪੇੜ ਦੇ ਉੱਪਰ ਜਾ ਕੇ ਬਹਿੰਦੇ, ਥੱਲੇ ਇੱਕ ਲੂੰਬੜੀ ਫਿਰਦੀ ਆ ਤੇ ਲੂੰਬੜੀ ਦੇ ਕੋਲ ਇੱਕ ਛੋਟਾ ਜਿਹਾ ਮਾਸ ਦਾ ਟੁਕੜਾ ਹੁੰਦਾ, ਔਰ ਤੁਹਾਨੂੰ ਸਭ ਨੂੰ ਪਤਾ ਲੂੰਬੜੀ ਚਲਾਕ ਬਹੁਤ ਹੁੰਦੀ। ਤੇ ਫੀਮੇਲ ਕਾਂ ਉਹਨੂੰ ਬੋਲਦੀ ਕਿ ਮੈਨੂੰ ਵੀ ਮਾਸ ਦਾ ਟੁਕੜਾ ਥੋੜਾ ਦੇ ਦੇ, ਅਸੀਂ ਕਈ ਦਿਨਾਂ ਤੋਂ ਖਾਣਾ ਨਹੀਂ ਖਾਧਾ, ਬੜੇ ਦਿਨਾਂ ਤੋਂ ਭੁੱਖੇ ਆ, ਤੇ ਸਾਨੂੰ ਥੋੜਾ ਖਾਣਾ ਦੇ ਦੇ। ਲੂੰਬੜੀ ਤਾਂ ਦੇਖਦੀ, ਕਹਿੰਦੀ ਇਹ ਤਾਂ ਸਵਾਦ ਆ ਗਿਆ ਵੀ ਮੇਰੇ ਕੋਲ ਤਾਂ ਛੋਟਾ ਜਿਹਾ ਮਾਸ ਦਾ ਟੁਕੜਾ, ਇਹ ਦੋ ਕਾਂ ਬੜੇ ਹੱਟੇ ਕੱਟੇ, ਇਹਨਾਂ ਨੂੰ ਮੈਂ ਖਾ ਜਾਣਾ। ਤੇ ਉਹ ਕਹਿੰਦੀ ਚਲੋ ਆ ਜਾਓ ਥੱਲੇ, ਥੱਲੇ ਆ ਜਾਓ, ਥੱਲੇ ਆ ਕੇ ਲੈ ਲਓ ਮਾਸ ਦਾ ਟੁਕੜਾ ਥੋੜਾ, ਮੈਂ ਤੁਹਾਨੂੰ ਦੇ ਦਿੰਨੀ ਆ। ਤੇ ਜਦੋਂ ਥੱਲੇ ਜਾਣ ਲੱਗਦੀ ਫੀਮੇਲ ਕਾਂ, ਤੇ ਕਾਂ ਜਿਹੜਾ ਮੇਲ ਹੁੰਦਾ ਉਹ ਰੋਕ ਲੈਂਦਾ, ਕਹਿੰਦਾ ਭਾਗਵਾਨੇ ਮੇਰੀ ਗੱਲ ਸੁਣ, ਥੱਲੇ ਨਾ ਜਾਈਂ, ਲੂੰਬੜੀ ਬਹੁਤ ਚਲਾਕ ਹੁੰਦੀ ਆ, ਇਹਨੇ ਤੈਨੂੰ ਵੀ ਝਪਟ ਲੈਣਾ, ਤੈਨੂੰ ਮਾਰ ਦੇਣਾ ਇਹਨੇ। ਉਹ ਕਹਿੰਦੀ, ਨਹੀਂ ਨਹੀਂ, ਮੇਰੀ ਗੱਲ ਹੋ ਗਈ ਆ, ਇਹਨੂੰ ਮੈਂ ਸਮਝਾ ਤਾ, ਅਸੀਂ ਖਾਣਾ ਨਹੀਂ ਖਾਧਾ ਬਹੁਤ ਦਿਨਾਂ ਤੋਂ, ਉਹਨੂੰ ਤਰਸ ਆ ਗਿਆ ਸਾਡੇ ਤੇ। ਉਹ ਕਹਿੰਦਾ, ਨਾ ਜਾਈਂ, ਮਿੰਨਤ ਦਾ ਵਾਸਤਾ, ਇਹ ਨਹੀਂ ਛੱਡਦੀ, ਇਹ ਕਿਸੇ ਦੀ ਸਕੇ ਨਹੀਂ, ਇਹਨੂੰ ਚਲਾਕ ਲੂੰਬੜੀ ਕਹਿੰਦੇ ਆ, ਆਪਣੇ ਜੰਗਲ ਸਭ ਤੋਂ ਜ਼ਿਆਦਾ ਚਲਾਕ ਇਹੀ ਆ। ਚਲੋ, ਉਹ ਜਾਂਦੀ, ਜਾਣ ਲੱਗਦੀ ਥੱਲੇ ਤੇ ਕਾਂ ਰੋਕ ਲੈਂਦਾ, ਕਹਿੰਦਾ, ਰੁਕ, ਮੇਰੀ ਗੱਲ ਸੁਣ ਕੇ ਜਾਈਂ, ਪਹਿਲਾਂ ਤੈਨੂੰ ਮੈਂ ਗੱਲ ਸਮਝਾਉਣਾ। ਚਾਰ ਤਰ੍ਹਾਂ ਦੇ ਲੋਕਾਂ ਤੇ ਭਰੋਸਾ ਨਹੀਂ ਕਰਨਾ। ਉਹ ਪੁੱਛਦੀ, ਕਿਹੜਿਆਂ ਤੇ? ਕਹਿੰਦੇ, ਇੱਕ ਵਾਰ ਇੱਕ ਬਰਗਦ ਦਾ ਪੇੜ ਹੁੰਦਾ, ਬੋਹੜ ਦਾ ਦਰਖਤ, ਉੱਤੇ ਤੋਤਾ ਤੇ ਮੈਨਾ ਰਹਿੰਦੇ ਆ ਬਹੁਤ ਲੰਬੇ ਸਮੇਂ ਤੋਂ। ਉਸੇ ਪੇੜ ਥੱਲੇ ਇੱਕ ਸੱਪ ਰਹਿੰਦਾ, ਬੜਾ ਤਕੜਾ, ਹੱਟਾ ਕੱਟਾ। ਉਹ ਜਦੋਂ ਹੀ ਤੋਤਾ ਤੇ ਮੈਨਾ ਦਾ ਪਰਿਵਾਰ ਉੱਥੇ ਆਂਡੇ ਦਿੰਦਾ ਜਾਂ ਬੱਚੇ ਦਿੰਦਾ, ਉਹ ਸੱਪ ਖਾ ਜਾਂਦਾ। ਹਰ ਵਾਰ ਸੱਪ, ਉਹ ਮੈਨਾ ਬੱਚੇ ਦਿੰਦੀ, ਆਂਡੇ ਦਿੰਦੀ ਤੇ ਸੱਪ ਖਾ ਜਾਂਦਾ। ਇਸ ਗੱਲ ਤੇ ਉਹ ਬਹੁਤ ਪਰੇਸ਼ਾਨ ਹੁੰਦੇ। ਤੇ ਉੱਥੇ ਇੱਕ ਵਾਰ ਕੀ ਹੁੰਦਾ, ਲਾਗੇ ਤਲਾਬ ਹੁੰਦਾ, ਤਲਾਬ ਚੋਂ ਹੰਸ ਆਪਦਾ ਖਾਣਾ ਖੁਣਾ ਖਾ ਕੇ ਤੇ ਉੱਥੇ ਆ ਕੇ ਉਸ ਬੋਹੜ ਦੇ ਪੇੜ ਦੇ ਉੱਪਰ ਆ ਕੇ ਛਾਵੇਂ ਬਹਿ ਜਾਂਦਾ। ਤੇ ਉਹ ਹੰਸ ਜਿਹੜਾ ਉਹਨੂੰ ਪੁੱਛਦਾ ਮੈਨਾ ਨੂੰ ਕਿ ਕੀ ਗੱਲ ਭੈਣ, ਤੂੰ ਪਰੇਸ਼ਾਨ ਲੱਗਦੀ ਆ, ਦੁਖੀ ਲੱਗਦੀ ਆ? ਉਹ ਦੱਸਦੀ ਕਿ ਹਾਂ, ਮੈਂ ਤੰਗ ਆ, ਥੱਲੇ ਇੱਕ ਸੱਪ ਰਹਿੰਦਾ, ਹਰ ਵਾਰ ਸਾਡੇ ਬੱਚਿਆਂ ਨੂੰ, ਸਾਡੇ ਆਂਡਿਆਂ ਨੂੰ ਖਾ ਜਾਂਦਾ। ਜਦੋਂ ਮੈਂ ਆਂਡੇ ਦਿੰਨੀ ਆ, ਉਹ ਆਂਡੇ ਖਾ ਜਾਂਦਾ, ਕਈ ਵਾਰ ਵਿੱਚੋਂ ਬੱਚੇ ਵੀ ਨਿਕਲ ਆਉਂਦੇ ਆ, ਉਹ ਖਾ ਜਾਂਦਾ, ਤੇ ਸਾਨੂੰ ਇਹਦਾ ਕੋਈ ਹੱਲ ਨਹੀਂ ਲੱਭਦਾ, ਅਸੀਂ ਕਰੀਏ ਕੀ? ਕੀ ਕਰੀਏ, ਅਸੀਂ ਕਿੱਥੇ ਜਾਈਏ? ਹੰਸ ਉਹਨੂੰ ਕਹਿੰਦਾ ਵੀ ਮੇਰੇ ਕੋਲ ਇਹਦਾ ਹੱਲ ਹੈਗਾ, ਮੈਂ ਤੁਹਾਨੂੰ ਇਹ ਸੋਲਿਊਸ਼ਨ ਦੱਸਦਾ। ਜਦੋਂ ਦੁਸ਼ਮਣ ਤਕੜਾ ਹੋਵੇ, ਹੈਵੀ ਹੋਵੇ, ਭਾਰਾ ਹੋਵੇ, ਤਾਕਤਵਰ ਹੋਵੇ, ਉਹਦਾ ਅਸੀਂ ਫਿਜ਼ੀਕਲੀ ਮੁਕਾਬਲਾ ਨਾ ਕਰ ਸਕਦੇ ਹੋਈਏ ਤਾਂ ਉਹਦਾ ਮੁਕਾਬਲਾ ਸਾਨੂੰ ਦਿਮਾਗੀ ਤੌਰ ਤੇ ਸਿਆਸਤ ਨਾਲ ਕਰਨਾ ਚਾਹੀਦਾ। ਚੱਲ ਆ ਮੇਰੇ ਨਾਲ, ਆਪਾਂ ਮੱਛੀ ਫੜ ਕੇ ਲਿਆਉਂਦੇ ਹਾਂ, ਮੱਛੀਆਂ ਫੜਦੇ ਹਾਂ ਆਪਾਂ, ਮੱਛੀਆਂ ਫੜ ਕੇ ਲਿਆਉਂਦੇ ਹਾਂ ਤੇ ਆਪਾਂ ਇਹਦਾ ਹੱਲ ਕੱਢਦੇ ਹਾਂ। ਮੇਰੇ ਤੋਂ ਇੱਕ ਨੁਕਤਾ ਹੈਗਾ, ਸਕੀਮ ਹੈਗੀ। ਮੈਨਾ ਕਹਿੰਦੀ, ਮੇਰੇ ਤਾਂ ਮੱਛੀਆਂ ਕਿਸੇ ਕੰਮ ਦੀਆਂ ਨਹੀਂ, ਆਪਾਂ ਕੀ ਕਰਨ ਜਾਣਾ। ਉਹ ਕਹਿੰਦਾ, ਨਹੀਂ, ਚੱਲ ਮੇਰੇ ਨਾਲ। ਚਲੇ ਜਾਂਦੀ। ਉੱਥੇ ਜਾ ਕੇ ਕਹਿੰਦੀ, ਆਪਾਂ ਮੱਛੀ ਤਾਂ ਫੜ ਲਈ, ਆਪਾਂ ਕਰਨੀ ਕੀ ਆ? ਉਹ ਫਿਰ ਦੱਸਦਾ, ਕਹਿੰਦਾ, ਆਪਣੇ ਲਾਗੇ ਇੱਕ ਇੱਥੇ ਨੇਵਲਿਆਂ ਦਾ ਪਰਿਵਾਰ ਰਹਿੰਦਾ, ਆਪਾਂ ਉਸ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ, ਚਲਾਕੀ ਨਾਲ ਉਸ ਪਰਿਵਾਰ ਨੂੰ, ਉਸ ਨੇਵਲੇ ਨੂੰ ਥੱਲੇ ਸੱਦ ਲੈਂਦੇ ਬੋਹੜ ਦੇ, ਉਹ ਆਉਣਗੇ ਤਾਂ ਸੱਪ ਨਿਕਲੂਗਾ ਤਾਂ ਨੇਵਲਾ ਮਾਰ ਦਊ, ਦੁਸ਼ਮਣੀ ਹੁੰਦੀ ਇਹਨਾਂ ਦੀ ਆਪਸ ਵਿੱਚ। ਉਹ ਇਸੇ ਤਰ੍ਹਾਂ ਕਰਦੇ, ਮੱਛੀਆਂ ਫੜਦੇ, ਉੱਥੇ ਰੱਖਣੀਆਂ ਸ਼ੁਰੂ ਕਰ ਦਿੰਦੇ, ਨੇਵਲੇ ਦੀ ਖੁੱਡ ਦੇ ਕੋਲ ਰੱਖਦੇ, ਥੋੜ੍ਹੀ ਜਿਹੀ ਇੱਕ ਦੂਰ ਰੱਖ ਦਿੰਦੇ, ਥੋੜ੍ਹੀ ਜਿਹੀ ਇੱਕ ਹੋਰ ਦੂਰ ਰੱਖ ਦਿੰਦੇ ਤੇ ਐਂਡ ਬੋਹੜ ਦੇ ਥੱਲੇ, ਬਰਗਦ ਦੇ ਪੇੜ ਦੇ ਥੱਲੇ ਤੱਕ ਮੱਛੀਆਂ ਲਿਆ ਕੇ ਨੇਵਲੇ ਦੀ ਖੁੱਡ, ਸੱਪ ਦੀ ਖੁੱਡ ਤੱਕ ਰੱਖ ਦਿੰਦੇ। ਤੇ ਉਹ ਜਦੋਂ ਟਾਈਮ ਆਉਂਦਾ ਤੇ ਨੇਵਲਾ ਪਰਿਵਾਰ ਨੂੰ ਲੈ ਕੇ ਬਾਹਰ ਨਿਕਲਦਾ ਖਾਣੇ ਦੀ ਤਲਾਸ਼ ਵਿੱਚ, ਮੱਛੀ ਦੇਖਦਾ ਪਈ ਤੇ ਕਮਾਲ ਹੋ ਗਈ, ਨਾਲੇ ਰੱਬ ਦਾ ਧੰਨਵਾਦ ਕਰਦਾ, ਕਹਿੰਦਾ ਰੱਬਾ ਇਹ ਤਾਂ ਅੱਜ ਕਮਾਲ ਕਰਤੀ, ਤੇ ਕਾਲ ਪਿਆ ਹੋਇਆ ਤੇ ਮੇਰੇ ਇੱਥੇ ਖਾਣਾ ਕੌਣ ਰੱਖ ਗਿਆ। ਨਾਲੇ ਸੋਚਦਾ ਕਿਸੇ ਦੀ ਚਾਲ ਤਾਂ ਨਹੀਂ, ਨਾਲੇ ਖਾਂਦਾ, ਖਾਈ ਜਾਂਦਾ, ਫੇਰ ਅੱਗੇ ਜਾਂਦਾ, ਫੇਰ ਪਈ ਹੁੰਦੀ। ਨਾਲੇ ਰੱਬ ਦਾ ਧੰਨਵਾਦ ਕਰੀ ਜਾਂਦਾ ਵੀ ਰੱਬਾ ਤੇਰਾ ਬਹੁਤ ਧੰਨਵਾਦ ਵੀ ਸਾਨੂੰ ਖਾਣਾ ਮਿਲ ਗਿਆ, ਵੀ ਜਿੰਦਾ ਵਸਦਾ ਰਵੇ ਬੰਦਾ ਉਹ ਜਿਹਨੇ ਇੱਥੇ ਖਾਣਾ ਰੱਖਿਆ ਜਾਂ ਸੱਟਿਆ। ਤੇ ਖਾਣਾ ਖਾਂਦੇ ਖਾਂਦੇ ਉਹ ਬੋਹੜ ਦੇ ਥੱਲੇ ਪਹੁੰਚ ਜਾਂਦੇ ਤੇ ਮੈਨਾ ਤੇ ਤੋਤਾ ਬੈਠੇ ਖੁਸ਼ ਹੁੰਦੇ ਵੀ ਕਮਾਲ ਹੋ ਗਈ, ਇਹ ਤਾਂ ਅੱਜ ਹੁਣ ਇਹਨਾਂ ਦਾ ਯੁੱਧ ਹੋਊਗਾ ਤੇ ਨੇਵਲਾ ਸੱਪ ਨੂੰ ਮਾਰ ਦੂ, ਕਿਉਂਕਿ ਸੱਪ ਦੀ ਤੇ ਨੇਵਲੇ ਦੀ ਬਹੁਤ ਦੁਸ਼ਮਣੀ ਆ। ਉਹ ਬੋਹੜ ਥੱਲੇ ਪਹੁੰਚਦੇ ਤੇ ਉੱਥੋਂ ਸੱਪ ਨਿਕਲ ਆਉਂਦਾ। ਸੱਪ ਦੀ ਤੇ ਨਿਓਲ ਦੀ ਫਿਰ ਲੜਾਈ ਹੁੰਦੀ, ਯੁੱਧ ਹੁੰਦਾ ਗਚਾ ਗਚ ਉਹਨਾਂ ਦਾ। ਤੋਤਾ, ਮੈਨਾ ਤੇ ਹੰਸ ਉੱਤੇ ਬੈਠੇ ਤਿੰਨੇ ਹੀ ਦੇਖਦੇ ਆ। ਨਾਲੇ ਮੈਨਾ ਅਰਦਾਸ ਕਰਦੀ, ਰੱਬਾ ਸਾਡੇ ਦੁਸ਼ਮਣ ਨੂੰ ਖਤਮ ਕਰ ਦੇ, ਹੈਗਾ ਤਕੜਾ, ਖਤਮ ਕਰ ਦੇ। ਤੇ ਸੱਪ ਦੀ ਤੇ ਨਿਓਲ ਦੀ ਬੜੀ ਗਹਿ ਕੱਚ ਲੜਾਈ ਹੁੰਦੀ, ਪੂਰਾ ਜ਼ੋਰ ਲਾਉਂਦੇ। ਉਹ ਆਪਣੀ ਜਾਨ ਬਚਾਉਂਦਾ ਸੱਪ, ਨਿਓਲ ਉੱਤੇ ਫਿਰ ਅਟੈਕ ਕਰਦਾ, ਸੱਪ ਭੱਜਦਾ, ਉਹ ਫਿਰ ਪਿੱਛੇ ਜਾ ਜਾ ਉਹਨੂੰ ਫੜਦਾ। ਲੜਾਈ ਚੱਲਦੀ ਰਹਿੰਦੀ, ਕਾਫੀ ਸਮਾਂ ਲੜਾਈ ਚੱਲਦੀ ਰਹਿੰਦੀ। ਮੈਨਾ ਉੱਪਰ ਬੈਠੀ ਦੇਖਦੀ, ਤੋਤਾ ਵੀ ਦੇਖਦਾ ਰਹਿੰਦਾ। ਉਹਨਾਂ ਨੂੰ ਗੁੱਸਾ ਵੀ ਆਉਂਦਾ ਸੱਪ ਤੇ ਕਿ ਇਹਨੇ ਸਾਡੇ ਕਈ ਵਾਰ ਬੱਚੇ ਖਾਧੇ ਆ, ਕਈ ਵਾਰ ਸਾਡੇ ਆਂਡੇ ਖਾਧੇ ਆ। ਸੋ ਲੜਾਈ ਸ਼ੁਰੂ ਹੋ ਜਾਂਦੀ, ਚੱਲਦੀ ਰਹਿੰਦੀ। ਐਂਡ ਤੇ ਆ ਕੇ ਨੇਵਲਾ ਵਾਰ ਕਰਦਾ ਉੱਤੇ ਸੱਪ ਤੇ, ਤੇ ਸੱਪ ਨੂੰ ਖਤਮ ਕਰ ਦਿੰਦਾ, ਅਧਮੋਇਆ ਕਰ ਦਿੰਦਾ ਕਿ ਸੱਪ ਵਾਰ ਕਰਨ ਜੋਗਾ ਰਹਿੰਦਾ। ਤੋਤਾ ਮੈਨਾ ਬਹੁਤ ਖੁਸ਼ ਹੁੰਦੇ, ਬੜੀਆਂ ਰੱਬ ਦਾ ਧੰਨਵਾਦ ਕਰਦੇ, ਲੁੱਡੀਆਂ ਪਾਉਂਦੇ ਕਿ ਲੈ ਵੀ ਇਹ ਤਾਂ ਕਮਾਲ ਹੋ ਗਿਆ, ਸਾਡਾ ਦੁਸ਼ਮਣ ਮਾਰਿਆ ਗਿਆ। ਤੇ ਨੇਵਲਾ ਸੱਪ ਨੂੰ ਲਪੇਟ ਦਿੰਦਾ, ਖਾ ਲੈਂਦਾ। ਤੋਤਾ ਮੈਨਾ ਖੁਸ਼ ਹੁੰਦੇ ਵੀ ਵਧੀਆ ਹੋ ਗਿਆ, ਹੁਣ ਅਸੀਂ ਆਪਦਾ ਪਰਿਵਾਰ ਪਾਲਾਂਗੇ, ਮੌਜ ਨਾਲ ਮਸਤੀਆਂ ਰਵਾਂਗੇ। ਕਾਂ ਬੈਠਾ ਉਹਨੂੰ ਸਮਝਾਉਂਦਾ ਕਿ ਭਾਈ ਇਹਨਾਂ ਲੋਕਾਂ ਤੇ ਭਰੋਸਾ ਨਾ ਕਰੀਂ। ਇੱਕ ਚਲਾਕ ਲੂੰਬੜੀ ਤੇ, ਲੂੰਬੜੀ ਬਹੁਤ ਚਲਾਕ ਹੁੰਦੀ ਹੈ, ਧੋਖੇ ਨਾਲ ਦਾਅ ਲਾਉਂਦੀ ਆ, ਲਾ ਕੇ ਖਾ ਜਾਂਦੀ ਹੈ। ਤੇ ਇੱਕ ਸੱਪ ਤੇ ਯਕੀਨ ਨਹੀਂ ਕਰਨਾ, ਸੱਪ ਵੀ ਚਲਾਕ ਹੁੰਦਾ, ਮਾਰ ਦਿੰਦਾ। ਪਰ ਉਹ ਦੂਜਾ ਜਿਹੜੇ ਚਾਲਬਾਜ਼ ਲੋਕ ਹੁੰਦੇ ਆ, ਉਹਨਾਂ ਤੇ ਭਰੋਸਾ ਨਹੀਂ ਕਰਨਾ, ਨੇਵਲੇ ਤੇ ਭਰੋਸਾ ਨਹੀਂ ਕਰਨਾ, ਇਹ ਆਪਦੇ ਸਕਿਆਂ ਨੂੰ ਵੀ ਨਹੀਂ ਛੱਡਦਾ।
ਚੌਥਾ ਕਹਿੰਦਾ ਉਸ ਜਾਨਵਰ ਤੇ, ਉਸ ਵਿਅਕਤੀ ਤੇ ਭਰੋਸਾ ਨਾ ਕਰਿਓ ਜਿਹੜਾ ਬਹੁਤ ਮਿੱਠੀਆਂ ਗੱਲਾਂ ਕਰਦਾ, ਜਿਹੜਾ ਆਪਣੇ ਨਾਲ ਰਹਿੰਦਾ, ਮਿੱਠੀਆਂ ਗੱਲਾਂ ਕਰਕੇ ਆਪਾਂ ਨੂੰ ਕਿਸੇ ਚੱਕਰ ਫਸਾਉਂਦਾ, ਸਾਡੇ ਸਾਹਮਣੇ ਸਾਡੀਆਂ ਚੰਗੀਆਂ ਗੱਲਾਂ ਕਰਦਾ ਪਰ ਪਿੱਠ ਪਿੱਛੇ ਬੁਰਾਈਆਂ ਕਰਦਾ, ਇਹਨਾਂ ਲੋਕਾਂ ਤੇ ਕਦੇ ਭਰੋਸਾ ਨਾ ਕਰੇ। ਤੇ ਉਹ ਜੀ ਕਹਿੰਦੀ ਠੀਕ ਆ, ਪਰ ਭੁੱਖ ਦੇ ਮਾਰੇ ਚੱਕਰ 'ਚ ਪੈ ਜਾਂਦੀ। ਉੱਥੇ ਨੇਵਲਾ ਆ ਜਾਂਦਾ, ਨੇਵਲਾ ਸੱਪ ਨੂੰ ਮਾਰ ਕੇ ਜਦੋਂ ਵਾਪਸ ਆਉਂਦਾ ਤੇ ਮੈਨਾ ਬਹੁਤ ਉੱਚੀ ਉੱਚੀ ਹੱਸਦੀ, ਕਹਿੰਦੀ ਵੀ ਧੰਨਵਾਦ ਧੰਨਵਾਦ। ਉਹ ਕਹਿੰਦਾ ਵੀ ਤੂੰ ਧੰਨਵਾਦ ਇੱਥੇ ਬੈਠੀ ਕਰੀ ਜਾਂਦੀ ਮੇਰਾ, ਥੱਲੇ ਆ ਕੇ ਧੰਨਵਾਦ ਕਰ। ਉਹ ਮੈਨਾ ਖੁਸ਼ੀ ਖੁਸ਼ੀ ਆਰ ਨਾ ਪਾਰ ਦੇ ਥੱਲੇ ਆਂਦੀ, ਨੇਵਲਾ ਉਹਨੂੰ ਵੀ ਚੱਕ ਦਿੰਦਾ, ਉਹਨੂੰ ਹੀ ਮਾਰ ਦਿੰਦਾ। ਉਹ ਵਿਚਾਰਾ ਤੋਤਾ ਰਹਿ ਜਾਂਦਾ ਇਕੱਲਾ। ਉਹ ਭੱਜਦਾ ਉੱਥੋਂ, ਕਹਿੰਦਾ ਮੈਂ ਤਾਂ ਕਦੇ ਵੀ ਨਹੀਂ ਇੱਥੇ ਰੁਕਦਾ। ਸੋ ਨੇਵਲੇ ਨੇ ਮੈਨਾ ਹੀ ਮਾਰਤੀ। ਕਾਂ ਨੂੰ ਇਹ ਸਮਝਾਉਂਦਾ ਕਿ ਇਹਨਾਂ ਲੋਕਾਂ ਤੇ, ਆ ਚਾਰ ਤਰ੍ਹਾਂ ਦੇ ਲੋਕਾਂ ਜਿਹੜਾ ਮੈਂ ਦੱਸਿਆ, ਇਹਨਾਂ ਤੇ ਕਦੇ ਭਰੋਸਾ ਨਾ ਕਰੀ, ਇਹ ਕਿਸੇ ਦੇ ਯਕੀਨ ਦੇ ਕਾਬਿਲ ਨਹੀਂ ਹੈ। ਸੱਪ, ਨੇਵਲਾ, ਚਲਾਕ ਲੂੰਬੜੀ ਤੇ ਇੱਕ ਜਾਲਸਾਜ਼ੀ ਬੰਦਾ ਜਿਹੜਾ ਚਾਲਾਂ ਕਰਦਾ। ਸੋ ਜਿਹੜੀ ਫੀਮੇਲ ਕਾਂ ਹੁੰਦੀ, ਉਹ ਕਹਿੰਦੀ ਠੀਕ ਹੈ, ਮੈਂ ਸਮਝ ਗਈ, ਮੈਂ ਨਹੀਂ ਕਦੇ ਲੂੰਬੜੀ ਤੇ ਯਕੀਨ ਕਰਦੀ। ਕਹਿੰਦੀ ਧੰਨਵਾਦ, ਮੈਂ ਨਹੀਂ ਥੱਲੇ ਆਉਣਾ, ਸਾਨੂੰ ਖਾਣਾ ਨਹੀਂ ਚਾਹੀਦਾ। ਕਾਂ ਤੇ ਫੀਮੇਲ ਕਾਂ ਦੋਨੋਂ ਉੱਡ ਜਾਂਦੇ, ਸ਼ਹਿਰ ਛੱਡ ਜਾਂਦੇ, ਜੰਗਲ ਛੱਡ ਜਾਂਦੇ, ਕਿਸੇ ਹੋਰ ਜੰਗਲ 'ਚ ਕਿਸੇ ਹੋਰ ਕਸਬੇ ਜਾ ਕੇ ਰਹਿਣਾ ਸ਼ੁਰੂ ਕਰ ਲੈਂਦੇ। ਉੱਥੇ ਆਪਣੀ ਜ਼ਿੰਦਗੀ ਬੜੀ ਖੁਸ਼ੀ ਨਾਲ ਜੀਂਦੇ ਆ, ਖਾਣਾ ਵੀ ਮਿਲਦਾ ਉੱਥੇ ਇਹਨਾਂ ਨੂੰ, ਪਰਿਵਾਰ ਇਕੱਠਾ ਹੁੰਦਾ, ਤੋ ਆਪਣੀ ਜ਼ਿੰਦਗੀ ਨੂੰ ਖੁਸ਼ੀ-ਖੁਸ਼ੀ ਜੀਂਦੇ। ਇਸੇ ਤਰ੍ਹਾਂ ਹੀ ਇਨਸਾਨ ਹੈ ਦੋਸਤੋ, ਇਨਸਾਨ ਨੂੰ ਵੀ ਬੜੇ ਸੋਚ ਸਮਝ ਕੇ ਕਿਸੇ ਤੇ ਯਕੀਨ ਕਰਨਾ ਚਾਹੀਦਾ। ਚਲਾਕ ਲੋਕਾਂ ਤੇ, ਜਾਲਸਾਜ਼ ਜਿਹੜੇ ਲੋਕ ਹੁੰਦੇ ਆ, ਸਾਡੀਆਂ ਮੂੰਹ ਤੇ ਸਾਡੀਆਂ ਖੂਬੀਆਂ, ਸਾਡੀ ਸਿਫਤ ਕਰਦੇ ਆ, ਪਿੱਠ ਪਿੱਛੇ ਬੁਰਾਈਆਂ ਕਰਦੇ ਆ, ਸਾਨੂੰ ਆਪਣਾ ਕਹਿੰਦੇ ਆ ਪਰ ਹੁੰਦੇ ਆਪਣੇ ਨਹੀਂ। ਆਪਣੀ ਜ਼ਿੰਦਗੀ 'ਚ ਵੀ ਅਜਿਹੇ ਲੋਕ ਹੁੰਦੇ ਆ। ਸੋ ਸਾਨੂੰ ਇਹਨਾਂ ਲੋਕਾਂ ਤੋਂ ਬੜੇ ਖਬਰਦਾਰ ਰਹਿਣਾ ਚਾਹੀਦਾ, ਸਾਵਧਾਨ ਰਹਿਣਾ ਚਾਹੀਦਾ। ਸੋ ਇਹਨਾਂ ਕਾਵਾਂ ਦੇ ਜੋੜੇ ਤੋਂ, ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਆ ਕਿ ਇਨਸਾਨ ਦੀ ਜ਼ਿੰਦਗੀ ਵਿੱਚ ਵੀ ਬੜੇ ਤਰ੍ਹਾਂ ਦੇ ਲੋਕ ਹੁੰਦੇ ਆ, ਬੜੇ ਚਲਾਕ ਲੋਕ ਹੁੰਦੇ ਆ। ਆਪਣੀ ਜ਼ਿੰਦਗੀ ਦੇ ਫੈਸਲੇ ਆਪ ਕਰੋ, ਆਪ ਚੂਜ਼ ਕਰੋ ਅਸੀਂ ਕੀ ਕਰਨਾ। ਬਹੁਤ ਸਾਰੇ ਲੋਕ ਸਾਡੀਆਂ ਲੱਤਾਂ ਖਿੱਚਣ ਨੂੰ ਹੁੰਦੇ ਆ, ਸਾਡੇ ਸਪੋਰਟਰ ਘੱਟ ਹੁੰਦੇ ਆ। ਸੋ ਆਪਣੀ ਜ਼ਿੰਦਗੀ ਦੇ ਫੈਸਲੇ ਆਪ ਕਰੋ, ਚੰਗੀ ਜ਼ਿੰਦਗੀ ਜੀਓ। ਦੋਸਤੋ, ਕਹਾਣੀ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਜੁੜੇ ਰਹੋ Punjabi zone 24 ਨਾਲ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ ਸਾਰਿਆਂ ਦਾ।